ਸੋਹਣਿਓ ਸੱਜਣੋ, ਅੱਜ ਆਪਾਂ ਆਏ ਆ ਪੁਆਧੀ ਜੱਟ ਦੇ ਘਰੇ ਤੇ ਆਹ ਜਿਹੜਾ ਦਰਵਾਜ਼ਾ ਖੁੱਲ੍ਹਿਆ ਤੇ ਇਸ ਦਰਵਾਜ਼ੇ ਦੇ ਪਿੱਛੇ 30 ਸਾਲਾਂ ਦੀ ਮਿਹਨਤ, 30 ਸਾਲਾਂ ਦੀ ਤਪੱਸਿਆ ਬੋਲਦੀ ਆ। ਇਸ ਜਗ੍ਹਾ ਤੇ ਬੈਠ ਕੇ ਸਾਨੂੰ ਜਿੰਨਾ ਸਕੂਨ ਮਿਲਿਆ, ਜਿੰਨਾ ਆਨੰਦ ਆਇਆ, ਤੁਹਾਨੂੰ ਵੀਡੀਓ ਦੇਖ ਕੇ ਉਨਾ ਹੀ ਆਨੰਦ ਆਊਗਾ। ਆਜੋ ਮਿਲਦੇ ਆ ਪੁਆਧੀ ਜੱਟ ਦੇ ਨਾਲ, ਬਾਈ ਦੀ 30 ਸਾਲਾਂ ਦੀ ਤਪੱਸਿਆ ਦਿਖਾਉਂਦੇ ਆ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਮੈਂ ਸ਼ੁਰੂਆਤ 'ਚ ਹੀ ਦੱਸ ਦੇਵਾਂ ਵੀ ਜਿਹੜੀ ਇਹਨਾਂ ਦੀ ਮਿਹਨਤ ਹੈ, ਇਹ 30 ਸਾਲਾਂ ਦੀ ਮਿਹਨਤ ਹੈਗੀ ਆ, ਹਨਾ। ਤੇ ਸਾਥੋਂ ਮਤਲਬ ਕਿ 10 ਜਾਂ 15 ਮਿੰਟ ਜਾਂ 20 ਮਿੰਟਾਂ ਦੇ ਵਿੱਚ ਇਹ ਕਵਰ ਆਪਾਂ ਨਹੀਂ ਕਰ ਸਕਦੇ, ਤੁਸੀਂ ਆਪ ਹੀ ਸਮਝ ਸਕਦੇ ਹੋ। ਪਰ ਫਿਰ ਵੀ ਆਪਾਂ ਜਿੰਨਾ ਜਿੰਨਾ ਕੁਛ ਇਹਨਾਂ ਕੋਲੇ ਪਿਆ, ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਆਪਾਂ ਤੁਹਾਨੂੰ ਇੱਥੇ ਚੀਜ਼ਾਂ ਦਿਖਾਉਣ ਦੀ, ਕਿਉਂਕਿ ਅਨਮੋਲ ਚੀਜ਼ਾਂ ਜਿਨ੍ਹਾਂ ਦਾ ਕੋਈ ਮੁੱਲ ਨਹੀਂ, ਉਹ ਇੱਥੇ ਰੱਖੀਆਂ ਹੋਈਆਂ, ਇਹਨਾਂ ਦੀ ਕਲੈਕਸ਼ਨ ਕੀਤੀ ਹੋਈ ਆ। ਤੇ ਜਿਹੜੇ ਇਹਨਾਂ ਦੇ ਜ਼ਿੰਦਗੀ ਦੇ 30 ਸਾਲ ਇਹਨਾਂ ਨੇ ਇਸ ਕੰਮ ਦੇ ਲਈ ਲਾਏ ਆ ਜੀ, ਇਹਦੇ ਲਈ ਇੱਕ ਇੱਕ ਸ਼ੇਅਰ ਤੇ ਇੱਕ ਇੱਕ ਲਾਈਕ ਲਾਜ਼ਮੀ ਕਰਿਓ ਜੀ। ਤੇ ਆਪਾਂ ਕਿੱਥੋਂ ਸ਼ੁਰੂ ਕਰੀਏ ਜੀ?
ਬਸ ਜਿੱਥੇ ਤੇ ਮਰਜ਼ੀ ਕਰ ਲਓ, ਉੱਧਰ ਤੇ ਜਵਾਬ ਦੇਣ ਨੂੰ ਤਿਆਰ ਆ।
ਸਾਡੇ ਲਈ ਤਾਂ ਇਹ ਬਹੁਤ ਵੱਡਾ ਇੱਕ ਖਜ਼ਾਨਾ, ਤੁਹਾਡੇ ਲਈ ਵੀ ਖਜ਼ਾਨਾ ਹੈ ਨਾ। ਸਾਨੂੰ ਕੁਛ ਨਹੀਂ ਇੱਥੇ ਪਤਾ ਲੱਗਦਾ। ਆਪਾਂ ਇੱਕ ਸਾਈਡ ਤੋਂ ਕਰ ਦਈਏ, ਆਪਾਂ ਇੱਥੋਂ ਹੀ ਕਰ ਦਈਏ, ਹੈ ਨਾ?
ਇੱਧਰੋਂ ਕਰ ਦਈਏ।
ਹਾਂ, ਪਹਿਲਾਂ ਦਰਵਾਜ਼ੇ ਤੋਂ ਹੀ ਕਰਦੇ ਆ ਜੀ, ਜਿਹੜਾ ਖੋਲ੍ਹਿਆ ਆਪਾਂ।
ਹਾਂਜੀ।
ਹਾਂਜੀ, ਇਹ ਦਰਵਾਜ਼ਾ ਜੀ ਪੁਰਾਣਾ ਹਵੇਲੀ ਦਾ ਦਰਵਾਜ਼ਾ ਹੈ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ।
ਅੱਗੇ ਅਸਲ 'ਚ ਦਰਵਾਜ਼ੇ ਹਮੇਸ਼ਾ ਘਰਾਂ ਦੇ ਨੀਵੇਂ ਹੁੰਦੇ ਤੇ।
ਹਾਂਜੀ।
ਜਦ ਦੇਖਿਓ ਆਪਣੇ ਜਿੰਨੇ ਗੁਰੂ ਘਰ ਤੇ, ਠਾਕੁਰ ਦੁਆਰੇ ਤੇ ਜਾਂ ਚੰਗੇ ਘਰ ਤੇ ਜਿਹੜੇ ਨਾਰਮਲ ਤੇ, ਉਹਨਾਂ ਦੇ ਨੀਵੇਂ ਹੁੰਦੇ ਵੀ ਬੰਦਾ ਨੀਵਾਂ ਹੋ ਕੇ ਲੰਘੇ, ਨਿਮਰਤਾ 'ਚ ਰਹੇ। ਜਿਹੜੇ ਹਵੇਲੀਆਂ ਦੇ ਦਰਵਾਜ਼ੇ ਹੁੰਦੇ ਤੇ ਜਾਂ ਮਹਿਲਾਂ, ਉਹ ਉੱਚੇ ਹੁੰਦੇ ਤੇ ਦਰਵਾਜ਼ੇ।
ਅੱਛਾ ਜੀ।
ਵੀ ਉਹਦੇ ਕਰਕੇ ਇਹ ਤਾਂ ਛੋਟਾ ਦਰਵਾਜ਼ਾ, ਕੋਈ ਇਹਦੀ ਵੱਢ ਟੁੱਕ ਨਹੀਂ ਕਰੀ ਵੀ ਹੈਗੀ, ਜਿੱਕਣ ਆਪਾਂ ਕਹਿੰਦੇ ਨੇ ਲਾਉਣੇ ਕਰਕੇ ਵੀ ਇਹ ਛੋਟਾ ਕਰਤਾ।
ਹਾਂ।
ਉੱਕਣੇ ਓਰੀਜਨਲ ਦਰਵਾਜ਼ਾ ਜੀ ਇਹ ਜਮਾਂ।
ਅੱਛਾ, ਅੱਛਾ।
ਹਾਂਜੀ, ਹਾਂ।
ਇਹ ਫਿਰ ਸਮੇਤ ਚੁਗਾਠ ਹੀ?
ਸਮੇਤ ਚੁਗਾਠ ਜੀ, ਸਾਰਾ ਪੂਰਾ ਦਰਵਾਜ਼ਾ ਜੀ।
ਠੀਕ ਹੈ ਜੀ। ਤੇ ਜਿੰਨਾ ਵੀ ਆਪਾਂ ਸ਼ੁਰੂ 'ਚ ਜੇ ਗੱਲ ਕਰੀਏ, ਸਮਾਨ ਇੱਥੇ ਆਪਣਾ ਰੱਖਿਆ ਹੋਇਆ ਹੈ ਨਾ ਜੀ?
ਹਾਂਜੀ।
ਇਹਦੇ ਵਿੱਚ ਹੁਣ ਕੁਛ ਤਾਂ ਚਲੋ ਆਪਾਂ ਗਿਫਟ ਵੀ ਦੇ ਜਾਂਦੇ ਆ।
ਹਾਂਜੀ।
ਤੇ ਜ਼ਿਆਦਾਤਰ ਮੁੱਲ ਵੀ ਖਰੀਦਣਾ ਪੈਂਦਾ ਹੈ ਨਾ?
ਇਹ ਜੀ ਆਪਾਂ ਨੇ 95% ਸਮਾਨ ਸਮਝ ਲਓ ਜੀ ਖਰੀਦਿਆ ਹੋਇਆ।
ਖਰੀਦਿਆ ਹੋਇਆ।
95 ਚੋਂ 3% ਸਮਾਨ ਆਪਣੇ ਘਰ ਦਾ। ਹੋ ਗਿਆ ਜੀ 98।
ਹਾਂ।
2% ਸਮਾਨ ਆ ਵੀ 2 ਕੁ, 1.5 ਕੁ ਸਾਲ ਤੋਂ ਚੰਗੇ ਬੰਦੇ ਕਈ ਜੁੜੇ ਆ, ਉਹ ਦੇ ਗਏ।
ਅੱਛਾ।
ਨਹੀਂ, ਫ੍ਰੀ ਵਾਲੇ ਤਾਂ ਬਹੁਤ ਘੱਟ ਆ, ਬਾਕੀ ਤਾਂ ਸਾਰਾ ਜੀ ਖਰੀਦਿਆ ਬਈ ਸਮਾਨ।
ਠੀਕ ਹੈ ਜੀ।
ਘਰਾਂ 'ਚ ਵੀ ਹੁਣ ਤੁਹਾਨੂੰ ਪਤਾ ਆਪਣੇ ਇੱਕ ਇੱਕ ਦੋ ਦੋ ਚੀਜ਼ਾਂ ਹੀ ਹੁੰਦੀਆਂ ਨੇ ਆਮ।
ਜਿਹੜਾ ਇਹ ਇਹੋ ਜਿਹਾ ਸਮਾਨ ਹੁੰਦਾ ਮਹਿੰਗੇ ਭਾਅ ਦਾ, ਹਨਾ, ਜਦੋਂ ਆਪਾਂ ਕਿਤੇ ਲੈਣ ਜਾਂਦੇ, ਅਗਲਾ ਫਿਰ ਕੀਮਤ ਉਹਦੀ ਬਹੁਤ ਜ਼ਿਆਦਾ ਮੰਗਦਾ, ਹਨਾ, ਕਈ ਵਾਰੀ।
10 ਰੁਪਏ ਵਾਲੀ ਚੀਜ਼ ਦਾ 10,000 ਮੁੱਲ ਕਰਦੇ ਆ ਜੀ, ਐਂ ਹਿਸਾਬ ਲਾ ਲਓ ਜੀ ਤੁਸੀਂ।
ਤੇ ਜਦੋਂ ਇਹ ਚੀਜ਼ਾਂ ਹੁੰਦੀਆਂ ਤੇ ਦੇਖੋ ਪੈਸਾ ਕਿੰਨਾ ਚਾਹੀਦਾ, ਤੇ ਫਿਰ ਆਪਣੇ ਘਰ ਦਾ ਤੁਹਾਡਾ ਸਾਥ ਹੈਗਾ ਕਿ, ਕਿਉਂਕਿ ਇਹ ਚੀਜ਼ ਵੀ ਮੇਨ ਹੁੰਦੀ ਹੈ ਨਾ, ਦੇਖੋ ਵੀ ਅਗਲਾ ਕਹਿੰਦਾ ਤੁਸੀਂ ਪੈਸੇ ਖਰਾਬ ਕਰੀ ਜਾਂਦੇ ਆ ਇਸ ਚੀਜ਼ ਤੇ।
ਹਾਂਜੀ, ਘਰਦਿਆਂ ਦਾ ਸਾਥ ਤਾਂ ਜੀ ਐਂ ਆ, ਹੁਣ ਜਿੰਨੀ ਕੁ ਪੂੰਜੀ ਹੁੰਦੀ ਆ, ਉਨੀ ਕੁ ਇਹਦੇ ਪਰ ਲਾ ਲੈਂਦੇ ਆ, ਕਿ ਹੁਣ ਤੱਕ ਅਜੇ ਬੱਚੇ ਹਿਸਾਬ ਦਾ ਕੰਮ ਤਾਂ ਘੱਟ ਤੀਆਂ ਪੜ੍ਹਾਈਆਂ ਛੋਟੇ ਸਕੂਲਾਂ 'ਚ ਤੇ।
ਹਾਂਜੀ।
ਹੁਣ ਬੱਚੇ ਬੜੇ ਹੋ ਗਏ, ਹੁਣ ਥੋੜ੍ਹਾ ਜਿਹਾ ਕੁ ਮੈਨੂੰ ਸਾਲ ਕੁ ਦੇ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਨਹੀਂ ਤਾਂ ਹੁਣ ਤੱਕ ਤਾਂ ਜੀ ਵਧੀਆ ਚਲੋ ਚੱਲੀ ਗਿਆ, ਫਸਲਬਾੜੀ ਵਧੀਆ ਹੁੰਦੀ ਤੀ।
ਪਹਿਲਾਂ ਝੋਨਾ ਖਰਾਬ ਹੋ ਗਿਆ, ਫਿਰ ਐਤਕੀ ਸਾਡੇ ਗੋਲੇ ਪੈ ਕੇ ਕਣਕ ਮਰ ਗਈ ਤੀ ਜਮਾਂ ਹੀ।
ਹਾਂਜੀ ਹਾਂਜੀ ਹਾਂਜੀ।
ਮਾੜੀ ਮੋਟੀ ਉਹ ਬਸ ਹੋਈ ਆ, ਬਸ ਇੱਕ ਗੁਜ਼ਾਰੇ ਜੋਗੀ ਉਹ ਲਿਆਈ ਹੋ ਜਾਈਦਾ ਵੀ ਦਾਤਾ ਕਰੇ ਦਿੰਦਾ ਬਸ ਕਿਧਰੇ ਨਾ ਕਿਧਰੇ ਤੇ ਹੀਲਾ।
ਠੀਕ ਹੈ ਜੀ। ਨਸ਼ਾ ਵੀ ਹੈ ਜੀ, ਇਹ ਵੀ ਅਕਸਰ ਉਹ ਨਸ਼ਾ ਹੋ ਜਾਂਦਾ ਇੱਕ ਕਿਸਮ।
ਹਾਂਜੀ ਹਾਂਜੀ ਹਾਂਜੀ। ਵੀ ਫਿਰ ਹੁਣ ਕਰਨਾ ਤਾਂ ਹੈ ਉਹ ਆ ਜੀ, ਫਿਰ ਐਂ ਜੇ ਨਹੀਂ ਲਉਂਗੇ, ਜੇ ਉਹ ਸਮਾਨ ਆਪਣੇ ਕੋਲ ਨਹੀਂ, ਫਿਰ ਪਛਤਾਵਾ ਰਹੂਗਾ ਵੀ ਉਹਨੇ ਖਤਮ ਹੋ ਜਾਣਾ। ਹਾਂ।
ਤੇ ਇਹਦੇ ਵਿੱਚ ਜ਼ਿਆਦਾਤਰ ਜਿਵੇਂ ਤੁਹਾਡੇ ਪਿੱਤਲ ਦੇ ਜਾਂ ਹੋਰ ਕਿਸੇ ਧਾਤ ਦੇ ਭਾਂਡੇ ਹਨਾ ਜ਼ਿਆਦਾ ਰੱਖੇ ਹੋਏ ਆ ਨਾ ਜੀ ਆਪ?
ਭਾਂਡੇ ਮੇਰੇ ਕੋਲ ਜੀ ਪਿੱਤਲ, ਕਾਂਸੀ, ਭਰਤ, ਤਾਂਬਾ, ਲੋਹਾ ਜੀ।
ਅੱਛਾ। ਹਾਂ। ਠੀਕ ਹੈ।
ਇਹਨਾਂ ਦੇ ਭਾਂਡਿਆਂ ਸਿੱਕੇ ਹੋ ਗਏ ਜੀ, ਪੁਰਾਣੇ ਪਲੰਗ, ਚਰਖੇ, ਮਧਾਣੀਆਂ, ਵੀ ਆਪਣੇ ਕੋਲ ਕੁੱਲ 30,000 ਤੇ ਪਲੱਸ ਸਮਾਨ ਹੈ ਜੀ ਸਾਰਾ।
ਹਾਂ। ਅੱਛਾ, 30,000, 30 ਸਾਲ ਤੇ 30,000 ਤੋਂ ਪਲੱਸ ਸਮਾਨ।
ਹਾਂਜੀ ਹਾਂ। ਹਾਂਜੀ ਹਾਂ, ਵੀ ਹਾਂ, 30,000 ਤੋਂ ਪਲੱਸ ਸਮਾਨ ਹੈ ਜੀ।
ਕਿੰਨਾ ਕਿੰਨਾ ਬੈਠਾ ਮਹੀਨੇ ਦਾ?
ਵੀ ਹਾਂਜੀ।
ਇੱਕ ਚੀਜ਼ ਹੋਰ ਆ ਬਾਈ ਜੀ, ਚਲੋ ਸਮਾਨ ਲਿਆਉਣ ਵਾਲੀਆਂ ਗੱਲਾਂ ਤਾਂ ਆਪਾਂ ਕਰਨੀਆਂ, ਆਪਾਂ ਸਮਾਨ ਬਾਰੇ ਵੀ ਗੱਲਾਂ ਕਰਨੀਆਂ।
ਹਾਂਜੀ। ਹਾਂਜੀ। ਹਾਂਜੀ।
ਜਿਵੇਂ ਤੁਹਾਡਾ ਇੱਕ ਦਿਲ ਦਰਿਆ ਵਾ, ਤੁਸੀਂ ਹਰ ਇੱਕ ਬੰਦਾ ਕੋਈ ਵੀ ਆਉਂਦਾ ਤੁਸੀਂ ਸਿੱਧਾ ਕਹਿ ਦਿੰਦੇ ਆ ਬੈਠ ਜਾਓ ਜਾ ਕੇ, ਹਨਾ?
ਹਾਂਜੀ ਹਾਂਜੀ ਹਾਂ।
ਤੇ ਆਪਾਂ ਪਹਿਲਾਂ ਜਿਵੇਂ ਗੱਲ ਕਰਦੇ ਸੀ, ਮੈਂ ਸੁਣਿਆ ਤੁਸੀਂ ਇੱਕ ਇੱਥੇ ਡੱਬੀ ਪਈ ਆ ਮੈਨੂੰ ਲੱਗਦਾ ਫੀਮ ਵਾਲੀ, ਚੱਕਿਓ ਮਾੜੀ ਜੀ।
ਹਾਂ, ਆ ਪਈ ਹੈ ਜੀ, ਹਾਂ।
ਤੇ ਇਹੋ ਜਿਹੀਆਂ ਡੱਬੀਆਂ ਤੁਸੀਂ ਦੱਸਿਆ ਵੀ ਹੁਣ ਹੀ ਆਪਣੀਆਂ ਗੁੰਮ ਹੋ ਗਈਆਂ।